ਓਕੇ ਬ੍ਰਦਰ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ। ਮੈਂ ਪਿੰਡ ਮੰਨਵੀ ਦਾ ਰਹਿਣ ਵਾਲਾ ਜੀ, ਅਮਰਗੜ੍ਹ ਹਲਕੇ ਦਾ ਜੀ।
ਦੇਖਿਆ ਜਾਂਦਾ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਹੈਗੇ ਨੇ ਇਲਾਕੇ ਦੇ ਲੋਕ ਜਿਹੜੇ ਹੈਗੇ ਨੇ ਸੰਘਰਸ਼ ਕਰ ਰਹੇ ਨੇ, ਟਾਵਰ ਲੱਗਦਾ, ਟਾਵਰ ਦਾ ਵਿਰੋਧ ਕਰਦੇ ਨੇ।
ਜੀ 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 ਸਾਨੂੰ ਲਗਭਗ 20 ਤੋਂ 25 ਦਿਨ ਹੋ ਚੁੱਕਿਆ ਜੀ, ਸ਼ਾਂਤਮਈ ਤਰੀਕੇ ਨਾਲ ਬੈਠੇ ਅਸੀਂ ਵਿਰੋਧ ਕਰ ਰਹੇ ਹਾਂ ਜੀ।
ਕਿੰਨੇ ਦਿਨ ਹੋ ਗਏ ਵਿਰੋਧ ਕਰਦੇ ਨੂੰ?
ਸਾਡੇ ਘਰਾਂ ਦੇ ਵਿਚਕਾਰ ਟਾਵਰ ਲੱਗ ਰਿਹਾ ਜੀ।
ਕਿਹੜੀ ਕੰਪਨੀ ਦਾ ਟਾਵਰ ਹੈ ਇਹ?
ਇਹ ਏਅਰਟੈਲ ਕੰਪਨੀ ਦਾ ਕਹਿ ਰਹੇ ਨੇ ਜੀ।
ਅੱਛਾ, ਜਦੋਂ ਟਾਵਰ ਦੀ ਸ਼ੁਰੂਆਤ ਕੀਤੀ ਆ ਕਿ ਉਦੋਂ ਘਰਾਂ ਵਾਲਿਆਂ ਨੂੰ ਪਤਾ ਨਹੀਂ ਲੱਗਿਆ ਹੈਗਾ ਇਹਦਾ?
ਨਹੀਂ, ਜਦੋਂ ਸ਼ੁਰੂਆਤ ਕੀਤੀ ਹੈ ਜੀ, ਨੀਚੇ ਲੈਂਟਰ ਪੈਣਾ ਸਟਾਰਟ ਹੋਇਆ ਜੀ, ਅਸੀਂ ਉਸ ਦਿਨ ਦੇ ਕੰਪਲੇਂਟਾਂ ਦੇ ਰਹੇ ਹਾਂ ਜੀ। ਡੀਸੀ ਸਾਹਿਬ ਨੂੰ ਕੰਪਲੇਂਟਾਂ ਦਿੱਤੀਆਂ, ਐਸਡੀਐਮ ਮੈਡਮ ਨੂੰ ਕੰਪਲੇਂਟਾਂ ਦਿੱਤੀਆਂ, ਹਰੇਕ ਜਗ੍ਹਾ ਜੀਆਈਸੀ ਡਿਪਾਰਟਮੈਂਟ ਤੱਕ ਅਸੀਂ ਕੰਪਲੇਂਟ ਦੇ ਕੇ ਆਏ ਹਾਂ ਜੀ, ਐਪਲੀਕੇਸ਼ਨ ਜਾ ਕੇ ਖੁਦ। ਪਿਛਲੇ 4 ਜੁਲਾਈ ਤੋਂ ਅਸੀਂ ਫਿਰ ਰਹੇ ਹਾਂ ਜੀ ਉਹਨਾਂ ਕੋਲ।
ਉਹਨਾਂ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਇਹਦਾ ਬੰਦ ਕਰਾਉਣ ਦਾ ਦਵਾਇਆ ਗਿਆ ਵਿਸ਼ਵਾਸ ਕਿ ਵਿੱਚ ਵਿਚਾਲੇ ਲਟਕਾਇਆ ਹੋਇਆ?
ਜੀ, ਉਹਨਾਂ ਵੱਲੋਂ ਜੀ ਕਹਿੰਦੇ ਕਾਰਵਾਈ ਕਰਾਂਗੇ, ਚੈੱਕ ਕਰਾਂਗੇ, ਸਾਰਾ ਕੁਝ ਤੁਹਾਨੂੰ ਬੁਲਾਵਾਂਗੇ, ਇਹਨਾਂ ਦੀਆਂ ਐਨਓਸੀਆਂ ਵਗੈਰਾ ਚੈੱਕ ਕਰਕੇ। ਬਟ ਜਦੋਂ ਅਸੀਂ ਪਹਿਲਾਂ ਗਏ ਜੀ, ਪਹਿਲਾਂ ਕਿਸੇ ਲਵੇ ਐਨਓਸੀ ਨਹੀਂ ਸੀ ਹੈਗੀ। ਇਹਨਾਂ ਕੋਲ ਇਕੱਲਾ ਪਰਮਿਟ ਸੀ ਜਿਹੜਾ ਡੀਸੀ ਸਾਹਿਬ ਵੱਲੋਂ ਇਸ਼ੂ ਹੁੰਦਾ ਜੀ, ਉਹਦੇ ਤੋਂ ਇਲਾਵਾ ਕੋਈ ਵੀ ਐਨਓਸੀ ਨਹੀਂ ਸੀ ਹੈਗੀ ਇਹਨਾਂ ਕੋਲੇ। ਬਟ ਹੁਣ ਸਾਨੂੰ ਪਤਾ ਲੱਗ ਰਿਹਾ ਜੀ, ਕਹਿੰਦੇ ਐਨਓਸੀਆਂ ਇਹਨਾਂ ਨੇ ਜਾਰੀ ਕੀਤੀਆਂ ਹੋਈਆਂ ਨੇ ਜੀ। ਜੀਆਈਸੀ ਡਿਪਾਰਟਮੈਂਟ ਕਹਿੰਦਾ 3 ਜੁਲਾਈ ਨੂੰ ਅਸੀਂ ਐਨਓਸੀ ਜਾਰੀ ਕਰਤੀ ਸੀ। ਹਾਲਾਂਕਿ ਅਸੀਂ 4 ਜੁਲਾਈ ਨੂੰ ਗਏ ਹਾਂ ਜੀ ਆਪਣਾ ਕੰਪਲੇਂਟ ਦੇਣ ਜੀਆਈਸੀ ਡਿਪਾਰਟਮੈਂਟ, ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਦੇ ਹਾਂ, ਵੀ ਸਾਡੇ ਲਵੇ ਇਦਾਂ ਦਾ ਕੋਈ ਉਹ ਨਹੀਂ ਹੈਗਾ।
ਜਿਹੜੇ ਟਾਵਰ ਦੀ ਸ਼ੁਰੂਆਤ ਕਦੋਂ ਹੋਈ ਆ, ਕਦੋਂ ਇਹਦਾ ਜਿਹੜਾ ਨੀਚਲਾ ਲੈਂਟਰ ਲਾਇਆ ਗਿਆ ਹੈਗਾ?
ਇਹਦਾ ਜੀ ਮੇਰੇ ਖਿਆਲ 1-2 ਜੁਲਾਈ ਤੋਂ ਸ਼ੁਰੂ ਹੋਇਆ ਜੀ ਕੰਮ। ਠੀਕ ਹੈ ਜੀ, ਅਸੀਂ
ਕੋਈ ਕੰਮ ਸ਼ੁਰੂ ਕਰਨ ਤੋਂ ਬਾਅਦ ਜਿਹੜੀ ਪਰਮਿਸ਼ਨ ਮੰਗੀ ਗਈ ਇਹਨਾਂ ਨੂੰ ਮੈਂ
ਹਾਂਜੀ, ਕੰਮ ਪਹਿਲਾਂ ਸ਼ੁਰੂ ਹੋ ਗਿਆ ਜੀ। ਉਹੀ ਅਸੀਂ ਕਹਿ ਰਹੇ ਸੀਗੇ ਜੀ ਵੀ ਜੇ ਪਰਮਿਸ਼ਨਾਂ ਲੈਣੀਆਂ ਸੀ, ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਐਨਓਸੀਆਂ ਲਈਆਂ ਜਾਂਦੀਆਂ ਨੇ ਜੀ ਸਾਰੇ ਡਿਪਾਰਟਮੈਂਟਾਂ ਤੋਂ, ਬਟ ਇਹਨਾਂ ਨੇ ਕੰਮ ਕਰਨ ਤੋਂ ਬਾਅਦ ਐਨਓਸੀਆਂ ਲਈਆਂ ਨੇ ਜੀ ਸਾਰੀਆਂ। ਇਹਦਾ ਮਤਲਬ ਤਾਂ 2 ਨੰਬਰ ਦਾ ਕੰਮ ਚੱਲ ਰਿਹਾ ਜੀ।
ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਨੇ, ਐਸਡੀਐਮ ਵੀ ਆ ਕੇ ਗਏ, ਐਸਸੀ ਕਮਿਸ਼ਨ ਮੈਂਬਰ ਵੀ ਆ ਕੇ ਗਏ ਨੇ, ਉਹਨਾਂ ਵੱਲੋਂ ਕੀ ਵਿਸ਼ਵਾਸ ਹੋਇਆ?
ਸਾਡੇ ਵੱਲੋਂ ਜੀ ਕਿਸੇ ਨੇ ਕੋਈ ਵਿਸ਼ਵਾਸ ਨਹੀਂ ਦਿਵਾਇਆ ਹੈਗਾ ਜੀ ਵੀ ਇਹ ਬੰਦ ਹੋਊਗਾ ਜਾਂ ਕੁਝ ਵੀ। ਉਹ ਕਹਿੰਦੇ ਉਹਨਾਂ ਲਵੇ ਪੂਰਾ ਸਾਰਾ ਕੁਝ, ਬਟ ਉਹਨਾਂ ਲਵੇ ਇਹ ਨਹੀਂ ਹੈਗਾ ਵੀ ਘਰਾਂ ਦੇ ਵਿਚਕਾਰ ਲੱਗ ਰਿਹਾ ਜੀ। ਇਹਦੇ ਕਹਿੰਦੇ ਕੋਈ ਗਾਈਡਲਾਈਨ ਨਹੀਂ ਹੈਗੀ ਜੀ।
ਜੇ ਲੋਕ ਵਿਰੋਧ ਕਰਦੇ ਆ ਜੀ, ਲੋਕਾਂ ਦੇ ਵਿਰੋਧ ਦਾ ਵੀ ਕਹਿੰਦੇ ਕੋਈ ਫਾਇਦਾ ਹੀ ਨਹੀਂ ਹੈਗਾ, ਕਹਿੰਦੇ ਕੋਈ ਗਾਈਡਲਾਈਨ ਹੀ ਨਹੀਂ। ਬਟ ਅਸੀਂ ਤਾਂ ਜੀ ਵਿਰੋਧ ਇਦਾਂ ਹੀ ਜਾਰੀ ਰੱਖਾਂਗੇ ਜਦੋਂ ਤੱਕ ਬੰਦ ਨਹੀਂ ਹੁੰਦਾ, ਕਿਉਂਕਿ ਸਾਰਿਆਂ ਨੂੰ ਪਤਾ ਇਹਦੀ ਰੇਡੀਏਸ਼ਨ ਨਾਲ ਕਿੰਨਾ ਮਾੜਾ ਇਫੈਕਟ ਪੈਂਦਾ ਜੀ। ਸਾਡੇ ਪਿੰਡ ਦੇ ਵਿੱਚ ਜੀ ਇੱਕ ਪਹਿਲਾਂ ਟਾਵਰ ਲੱਗਿਆ ਹੋਇਆ ਜੀ, ਉਹਦੇ ਨੀਚੇ ਘਰ ਵਸੇ ਨੇ ਜਾ ਕੇ, ਬਾਅਦ ਵਿੱਚ ਪਾਏ ਨੇ ਘਰ, ਜਿਨ੍ਹਾਂ ਨੂੰ ਪਹਿਲਾਂ ਜਾਗਰੂਕਤਾ ਹੈ ਨਹੀਂ ਸੀਗੀ ਵੀ ਕੀ ਪ੍ਰੋਬਲਮ ਹੁੰਦੀ ਆ, ਬਟ ਉਹ ਘਰਾਂ 'ਚ ਇੰਨੀਆਂ ਨਾਮੁਰਾਦ ਬਿਮਾਰੀਆਂ ਹੋ ਚੁੱਕੀਆਂ ਨੇ ਜੀ, ਤੁਹਾਨੂੰ ਦੱਸ ਨਹੀਂ ਸਕਦੇ।
ਅਗਰ ਹੁਣ ਇਹ ਜਿਹੜਾ ਟਾਵਰ ਆ ਨਹੀਂ ਬੰਦ ਹੁੰਦਾ, ਨਹੀਂ ਰੋਕਿਆ ਜਾਂਦਾ, ਚਾਲੂ ਕੀਤਾ ਜਾਂਦਾ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ, ਫਿਰ ਜਿਹੜਾ ਇੱਥੋਂ ਦੇ ਵਸਿੰਦੇ ਹੈਗੇ ਨੇ ਨੇੜੇ ਤੇੜੇ ਦੇ, ਉਹਨਾਂ ਦੀ ਅਗਲੀ ਕਾਰਵਾਈ ਜਿਹੜੀ ਕੀ ਹੋਊ?
ਸਰ, ਅਸੀਂ ਚੱਲਣ ਤਾਂ ਦੇਣਾ ਨਹੀਂ, ਸਾਡਾ ਸੰਘਰਸ਼ ਐਵੇਂ ਹੀ ਜਾਰੀ ਰਹੂਗਾ ਜੀ। ਸਾਨੂੰ ਜਿੱਥੇ ਤੱਕ ਪਹੁੰਚਣਾ ਪਊਗਾ ਅਸੀਂ ਪਹੁੰਚਾਂਗੇ ਜੀ। ਸਾਰੇ ਇਕਜੁੱਟ ਹੋ ਕੇ ਚੱਲ ਰਹੇ ਨੇ ਜੀ, ਸ਼ਾਂਤਮਈ ਅਸੀਂ ਆਪਣੀ ਜਗ੍ਹਾ ਦੇ ਵਿੱਚ ਬੈਠੇ ਹਾਂ, ਕਿਸੇ ਨੂੰ ਕੁਝ ਕਹਿ ਨਹੀਂ ਰਹੇ ਹੈਗੇ ਜੀ ਬਿਲਕੁਲ ਵੀ। ਅੱਜ ਤੱਕ ਕੋਈ ਪ੍ਰਸ਼ਾਸਨ ਦਾ ਆਵੇ, ਉਹਨਾਂ ਨਾਲ ਹਰ ਤਰ੍ਹਾਂ ਦੇ ਲੀਡਰ ਆਉਂਦੇ ਆ ਜੀ, ਸਾਰੇ ਹੀ ਆਉਂਦੇ ਆ ਜੀ, ਸਾਰਿਆਂ ਵੱਲੋਂ ਵਿਸ਼ਵਾਸ ਦਿਵਾਇਆ ਜਾਂਦਾ ਵੀ ਅਸੀਂ ਤੁਹਾਡੇ ਨਾਲ ਆ, ਤਾਂ ਸਾਡਾ ਸੰਘਰਸ਼ ਇਦਾਂ ਹੀ ਜਾਰੀ ਰਹੂਗਾ ਜੀ।
ਮੰਗ ਕੀ ਹੈ ਅੰਤ ਦੇ ਵਿੱਚ?
ਮੰਗ ਤਾਂ ਸਾਡੀ ਇਹੀ ਹੈ ਜੀ, ਇਹਨਾਂ ਨੂੰ ਘਰੋਂ ਵਿੱਚੋਂ ਬਾਹਰ ਕੱਢਿਆ ਜਾਵੇ, ਕਿਤੇ ਹੋਰ ਲਾਇਆ ਜਾਵੇ ਜੀ, ਜਾਂ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ।
ਮੇਰਾ ਨਾਮ ਰਣਜੀਤ ਸਿੰਘ ਰਾਣਵਾਂ ਜੀ, ਮੈਂ ਟ੍ਰੇਡ ਯੂਨੀਅਨ ਕੌਂਸਲ ਮਲੇਰਕੋਟਲਾ ਦਾ ਏਟਕ ਦਾ ਪ੍ਰਧਾਨ ਆ ਤੇ ਮੁਲਾਜ਼ਮਾਂ ਦੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦਾ ਪੰਜਾਬ ਦਾ ਪ੍ਰਧਾਨ ਆ। ਤੇ ਮੈਨੂੰ ਕਈ ਦਿਨਾਂ ਤੋਂ ਮਤਲਬ ਇੱਥੋਂ ਮੈਸੇਜ ਆ ਰਹੇ ਸੀਗੇ ਕਿ ਸਾਡੇ ਪਿੰਡ ਅਸੀਂ ਕੋਈ 20-25 ਦਿਨ ਤੋਂ ਇਹ ਜਿਹੜਾ ਰਿਹਾਇਸ਼ੀ ਏਰੀਏ ਦੇ ਵਿੱਚ ਮਤਲਬ ਟਾਵਰ ਲਾਇਆ ਜਾ ਰਿਹਾ ਕੰਪਨੀ ਵੱਲੋਂ, ਏਅਰਟੈਲ ਕੰਪਨੀ ਵੱਲੋਂ, ਵੀ ਇਹਦਾ ਸਾਡੇ ਪਿੰਡ ਦੇ ਜਿਹੜੇ ਨੇੜੇ ਵਾਲੇ ਲੋਕ ਬਹੁਤ ਇਸ ਗੱਲ ਦਾ ਮਤਲਬ ਗੁੱਸਾ ਹੈ, ਰੋਸ ਕਰਦੇ ਆ ਕਿ ਇੱਕ ਆਮ ਚਰਚਾ ਹੈ ਵੀ ਜਿੱਥੇ ਵੀ ਇਹ ਜਿਹੜਾ ਟਾਵਰ ਦੇ ਵਿੱਚੋਂ ਰੇਡੀਏਸ਼ਨ ਕਿਰਨਾਂ ਨਿਕਲਦੀਆਂ ਨੇ, ਉਹ ਜਿਹੜੇ ਜਾਨਵਰ ਨੇ ਉਹਨਾਂ ਤੇ ਵੀ ਅਸਰ ਪੈਂਦਾ, ਜਿਹੜੀ ਸਾਹ ਲੈਣ ਵਾਲਾ ਚਾਹੇ ਪਸ਼ੂ, ਪੰਛੀ, ਇਨਸਾਨ ਤੇ ਤਾਂ ਫਿਰ ਮਾੜੀਆਂ ਬਿਮਾਰੀਆਂ ਹੋਰ ਤਰ੍ਹਾਂ ਤਰ੍ਹਾਂ ਦੇ ਪ੍ਰਭਾਵ ਉਹਦੇ ਤੇ ਪੈਣੇ ਨੇ। ਇਸ ਕਰਕੇ ਜਿਹੜਾ ਪ੍ਰਸ਼ਾਸਨ ਹੈ, ਇਹ ਇੰਨੇ ਦਿਨ ਹੋ ਗਏ ਪੁਰਅਮਨ ਢੰਗ ਦੇ ਨਾਲ ਜਿਹੜਾ ਆਪਣਾ ਐਜੀਟੇਸ਼ਨ ਆ ਉਹ ਕਰ ਰਹੇ ਨੇਗੇ। ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ ਸੀ। ਇਹਨਾਂ ਨੇ ਆਪਣੇ ਐਸਡੀਐਮ ਸਾਹਿਬ ਤੱਕ, ਡੀਸੀ ਸਾਹਿਬ ਤੱਕ ਵੀ ਤੇ ਇੱਥੋਂ ਦੇ ਹਲਕੇ ਦੇ ਐਮਐਲਏ ਸਾਹਿਬ ਤੱਕ ਵੀ ਆਪਣੀ ਬੇਨਤੀਆਂ ਨੇ ਜਿਹੜੀਆਂ ਉਹ ਲਿਖਤੀ ਤੌਰ ਤੇ ਵੀ ਤੇ ਜ਼ਬਾਨੀ ਤੌਰ ਤੇ ਵੀ ਕੀਤੀਆਂ ਨੇਗੀਆਂ। ਔਰ ਇੱਥੇ ਇਹਨਾਂ ਦੇ ਸੰਘਰਸ਼ ਦੇ ਵਿੱਚ ਵੀ ਜਿਵੇਂ ਕਿੰਨੇ ਦਿਨ ਹੋ ਗਏ, ਇੱਥੋਂ ਦੇ ਨੇੜੇ ਦੇ ਸਾਥੀ ਕਿਸਾਨ ਯੂਨੀਅਨਾਂ ਦੇ ਆਗੂ ਤੇ ਨਾਲ ਹੀ ਖੇਤ ਜਥੇਬੰਦੀਆਂ ਦੇ ਆਗੂ, ਟ੍ਰੇਡ ਯੂਨੀਅਨ ਦੇ ਆਗੂ, ਇਸੇ ਤਰ੍ਹਾਂ ਹੀ ਉਹ ਆਏ ਨੇ ਤੇ ਹਮਾਇਤ ਕਰਕੇ ਗਏ ਨੇ। ਇਹਨਾਂ ਦੀ ਗੱਲ ਜਾਇਜ਼ ਆ ਬਿਲਕੁਲ। ਅਸੀਂ ਵੀ ਆਪਣੀ ਏਟਕ ਦੀ ਟ੍ਰੇਡ ਯੂਨੀਅਨ ਕੌਂਸਲ ਮਲੇਰਕੋਟਲਾ ਵੱਲੋਂ ਤੇ ਮੁਲਾਜ਼ਮਾਂ ਦੀ ਪੰਜਾਬ ਦੀ ਜਥੇਬੰਦੀ ਵੱਲੋਂ ਇਹਨਾਂ ਦੀ ਹਮਾਇਤ ਕਰਨ ਆਏ ਆ ਔਰ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਜਿਹੜੀਆਂ ਇਹ ਮਾੜੇ ਪ੍ਰਭਾਵ ਪਾਉਣ ਵਾਲੀਆਂ ਇਹ ਕਿਰਨਾਂ ਨੇਗੀਆਂ, ਇਹ ਗਰੀਬ ਲੋਕਾਂ ਦੇ, ਜਿਹੜੇ ਲੋਕ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ ਨੇ ਜਾਂ ਕੋਈ ਵੀ ਲੋਕ ਨੇ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਨੇਗੇ, ਉਹਨਾਂ ਦੇ ਘਰਾਂ ਦੇ ਨੇੜੇ, ਰਿਹਾਇਸ਼ਾਂ ਦੇ ਨੇੜੇ ਨਾ ਲਾਇਆ ਜਾਵੇ। ਇਹਨਾਂ ਦੇ ਬੱਚਿਆਂ ਤੇ, ਨਵ ਜੰਮਣ ਵਾਲੇ ਬੱਚਿਆਂ ਤੇ ਔਰ ਗਰਭਵਤੀ ਮਾਵਾਂ ਤੇ ਬਹੁਤ ਮਾੜੇ ਪ੍ਰਭਾਵ ਪੈਣੇ ਹੈਗੇ। ਔਰ ਜੋ ਆਮ ਚਰਚਾ ਦਾ ਵਿਸ਼ਾ ਜਿਹੜਾ ਇਹਨਾਂ ਦੇ ਮਤਲਬ ਲੋਕਾਂ ਦੇ ਜਿਹੜੇ ਲਵੇ ਰਹਿਣ ਵਾਲੇ ਲੋਕ ਨੇ, ਇਹਨਾਂ 'ਚ ਬਹੁਤ ਡਰ ਤੇ ਸਹਿਮ ਪਾਇਆ ਜਾ ਰਿਹਾ। ਔਰ ਜਿਹੜੀ
ਤੁਹਾਡੀ ਗੱਲ ਬੰਦ ਟੋਕਣੀ ਚਾਹੂੰਗਾ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਹ ਕਹਿ ਕੇ ਵੀ ਗੁੰਮਰਾਹ ਕੀਤਾ ਜਾਂਦਾ ਵੀ ਸ਼ਹਿਰਾਂ ਦੇ ਵਿੱਚ ਸੰਘਣੀ ਆਬਾਦੀ 'ਚ ਲੱਗੇ ਹੋਏ ਨੇ।
ਪ੍ਰਸ਼ਾਸਨ ਕੋਈ ਲਿਖਤੀ ਤੌਰ ਤੇ ਸਾਨੂੰ ਕਿਸੇ ਡਾਕਟਰਾਂ ਤੋਂ ਲਿਖਾ ਦੇਵੇ ਵੀ ਸਰੀਰ ਤੇ ਇਹਦਾ ਕੋਈ ਅਸਰ ਨਹੀਂ ਪੈਂਦਾ, ਅਸੀਂ ਆਪਣੀ ਐਜੀਟੇਸ਼ਨ ਨੂੰ ਵਾਪਸ ਲੈ ਜਾਵਾਂਗੇ। ਨਹੀਂ ਫਿਰ ਜਿਹੜੀ ਰਿਹਾਇਸ਼ੀ ਏਰੀਏ 'ਚ ਟਾਵਰ ਹਟਾਓ ਕਮੇਟੀ ਪਿੰਡ ਮੰਨਵੀ ਦੀ ਹੈ, ਉਹਨਾਂ ਨੂੰ ਭਰੋਸੇ 'ਚ ਲੈ ਲਵੇ ਜਾਂ ਜਿਹੜੇ ਲਵੇ ਲੋਕ ਨੇ ਉਹਨਾਂ ਨੂੰ ਭਰੋਸੇ 'ਚ ਲੈ ਲਵੇ, ਉਹ ਸਾਨੂੰ ਡਾਕਟਰਾਂ ਦੀ ਕਮੇਟੀ ਲਿਖ ਦੇਵੇ ਇੱਕ ਕੋਈ, ਜਿਹੜੇ ਮਤਲਬ ਇਸ ਗੱਲ ਦੇ ਮਾਹਰ ਨੇ ਵੀ ਇੱਕ ਇਨਸਾਨੀ ਜ਼ਿੰਦਗੀ ਜਿਹੜੇ ਸਾਹ ਲੈਣ ਵਾਲੇ ਜਿਹੜੇ ਇਨਸਾਨ ਨੇ ਉਹਨਾਂ ਤੇ ਇਹਦਾ ਕੋਈ ਅਸਰ ਨਹੀਂ ਜਾਣਾ, ਨਾ ਪਸ਼ੂ ਪੰਛੀਆਂ ਤੇ ਪੈਣਾ, ਨਾ ਗਰਭਵਤੀ ਮਾਵਾਂ ਤੇ ਪੈਣਾ, ਤੇ ਫਿਰ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਉਹ ਨਾ ਸਾਨੂੰ ਕੁਝ ਲਿਖ ਕੇ ਦੇਣ ਨੂੰ ਤਿਆਰ ਨੇ। ਬਟ ਇਹ ਪਹਿਲਾਂ ਉਹ ਕਹਿੰਦੇ ਸੀ ਵੀ ਅਸੀਂ ਇਸ ਨੂੰ ਰੋਕਾਂਗੇ, ਇਹਨਾਂ ਨੂੰ ਭਰੋਸੇ ਲਿਆ ਗਿਆ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਪਰ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਇੱਕ ਪਾਸੇ ਦੂਜੇ ਪਾਸੇ ਐਨਓਸੀ ਜਾਰੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਇਹਨਾਂ ਨੂੰ ਭਰੋਸੇ ਵੀ ਦਿੱਤੇ ਜਾ ਰਹੇ ਨੇਗੇ। ਪਰ ਜੇਕਰ ਇਹ ਕਮੇਟੀ ਨੇ ਫੈਸਲਾ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਨਾਲ ਮਿਲ ਕੇ ਕੋਈ ਤਕੜਾ ਸੰਘਰਸ਼ ਵਿੱਢਿਆ ਤਾਂ ਉਹਦੇ 'ਚ ਅਸੀਂ ਪੂਰਨ ਸਹਿਯੋਗ ਦੇਵਾਂਗੇ। ਔਰ ਇਸ ਟਾਵਰ ਨੂੰ ਜੇਕਰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਿੰਡ ਵਾਲੇ ਲੋਕਾਂ ਨੇ ਸਹਿਮਤੀ ਤੋਂ ਬਿਨਾਂ ਲਾਇਆ ਗਿਆ, ਧੱਕਾ ਕੀਤਾ ਗਿਆ, ਤਾਂ ਅਸੀਂ ਇਹਨਾਂ ਨਾਲ ਹਰ ਵਕਤ ਖੜਾਂਗੇ।
ਕੀ ਨਾਮ ਜੀ ਆਪਣਾ?
ਮੈਂ ਸਰਬਜੀਤ ਸਿੰਘ ਭੁਰਥਲਾ, ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮਲੇਰਕੋਟਲਾ। ਅੱਜ ਅਸੀਂ ਪਿੰਡ ਮੰਨਵੀ ਦੇ ਵਿੱਚ ਖੜੇ ਹਾਂ। ਇੱਥੇ ਇੱਕ ਟਾਵਰ ਲੱਗ ਰਿਹਾ ਹੈ, ਸੰਘਣੀ ਆਬਾਦੀ ਦੇ ਵਿੱਚ ਹੈ। ਜਿਹੜਾ ਪਿੰਡ ਦੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਇਹਦਾ ਵਿਰੋਧ ਕਰ ਰਹੇ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਟਾਵਰ ਨੇ, ਜਿਹੜੀਆਂ ਇਹਦੇ ਵਿੱਚੋਂ ਕਿਰਨਾਂ ਨਿਕਲਦੀਆਂ ਨੇ, ਉਹ ਮਨੁੱਖੀ ਸਿਹਤ ਵਾਸਤੇ ਬਹੁਤ ਹਾਨੀਕਾਰਕ ਨੇ। ਪੰਜਾਬ ਦੇ ਕੀ ਦੇਸ਼ ਦੇ ਜਿਹੜੇ ਵੀ ਕੋਨੇ ਦੇ ਵਿੱਚ ਜਿੱਥੇ ਵੀ ਕਿਤੇ ਸੰਘਣੀ ਆਬਾਦੀ ਦੇ ਵਿੱਚ ਇਹ ਟਾਵਰ ਲੱਗਦੇ ਨੇ, ਲੋਕਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਮਨੁੱਖੀ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਨੇ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਅੱਜ ਇੱਥੇ ਪਹੁੰਚੇ ਹਾਂ। ਸੋ ਜਿਹੜੇ ਇਸ ਅੱਜ ਇਹ ਸੰਘਰਸ਼ ਕਰ ਰਹੇ ਨੇ ਲੋਕ, ਇਹਨਾਂ ਦੇ ਵਿੱਚ ਮਾਵਾਂ ਭੈਣਾਂ ਨੇ ਸਾਡੀਆਂ, ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਅੱਜ ਪਿੰਡ ਦੇ ਵਿੱਚ ਮੁਜ਼ਾਹਰਾ ਕੀਤਾ ਜਾਣਾ ਹੈ। ਸੋ ਅਸੀਂ ਹੁਣ ਇਸ ਤੋਂ ਬਾਅਦ ਜਿਹੜਾ ਪਿੰਡ ਦੇ ਵਿੱਚ ਲੋਕਾਂ ਵੱਲੋਂ ਜਿਹੜਾ ਮੁਜ਼ਾਹਰਾ ਉਹ ਤੋਰਿਆ ਜਾਣਾ ਹੈ। ਸਾਰੇ ਪਿੰਡ ਦੇ ਵਿੱਚ ਅੱਜ ਮੁਜ਼ਾਹਰਾ ਕੀਨਾ।
ਪਿੰਡ ਦੀ ਪੰਚਾਇਤ ਹਮਾਇਤ ਦਿੰਦੀ ਆ ਇਹਨਾਂ ਸੰਘਰਸ਼ਕਾਰੀਆਂ ਦੀ, ਧਰਨਾ ਜਿਹੜੇ ਲਾਈ ਬੈਠੇ ਨੇ ਇਹਨਾਂ ਲੋਕਾਂ ਦੀ।
ਹਾਂਜੀ।
ਪੰਚਾਇਤ ਸਹਿਮਤ ਆ। ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਹਮਾਇਤ ਕੀਤੀ ਜਾਂਦੀ ਆ, ਬਾਅਦ ਦੇ ਵਿੱਚ ਐਨਓਸੀ ਤਿਆਰ ਕੀਤੀ ਜਾਂਦੇ ਨੇ। ਕੀ ਪ੍ਰਸ਼ਾਸਨ ਤੇ ਨਲਾਇਕੀ ਨਹੀਂ ਹੈਗੀ, ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਇੱਥੇ ਐਸਡੀਐਮ ਸਾਹਿਬ ਵੀ ਆਏ ਸੀਗੇ, ਅਸੀਂ ਗੱਲਾਂ ਬਾਤਾਂ ਸੁਣੀਆਂ ਨੇ। ਜਿਹੜਾ ਪ੍ਰਸ਼ਾਸਨ ਹੈ ਉਹ ਪੂਰੀ ਤਰ੍ਹਾਂ ਮੰਨ ਲਓ ਮੈਨੇਜਮੈਂਟ ਜਿਹੜੀ ਆਪਣੀ ਇਹਦੀ ਟਾਵਰ ਕੰਪਨੀ ਦੀ ਮੈਨੇਜਮੈਂਟ ਹੈ, ਉਹਦੇ ਪੂਰੀ ਤਰ੍ਹਾਂ ਹੱਕ ਦੇ ਵਿੱਚ ਹੈ ਜਿਹੜਾ ਪ੍ਰਸ਼ਾਸਨ ਖੜਾ ਹੈ।
ਪੰਜਾਬ ਸਰਕਾਰ ਦਾ ਕਹਿਣਾ ਸੀਗਾ ਜਦੋਂ ਸੱਤਾ ਦੇ ਵਿੱਚ ਆਈ ਆ ਬਹੁਮਤ ਲੈ ਕੇ ਵੀ ਅਸੀਂ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਕਿਸੇ ਵੀ ਜਿਹੜਾ ਸਾਡਾ ਨਾਗਰਿਕ ਆ, ਸਾਡਾ ਵੋਟਰ ਧੱਕਾ ਨਹੀਂ ਹੋਣ ਦਿੰਦੇ। ਕੀ ਅਸਰਮ ਧੱਕਾ ਨਹੀਂ ਹੈਗਾ?
ਇਕੱਲੇ ਇਹੀ ਧੱਕਾ ਨਹੀਂ, ਮੈਂ ਜਿਹੜੀ ਸਰਕਾਰ ਹੈ ਜਦੋਂ ਇਹ ਹੋਂਦ ਦੇ ਵਿੱਚ ਆਈ ਹੈ, ਇਹ ਤਾਂ ਬਹੁਤ ਵਾਅਦੇ ਕਰਕੇ ਆਈ ਸੀਗੀ, ਉਹ ਕਿਸੇ ਵੀ ਵਾਅਦੇ ਦੇ ਵਿੱਚ ਖਰੀ ਨਹੀਂ ਉਤਰੀ। ਇਕੱਲੇ ਇਹ ਟਾਵਰ ਨਹੀਂ, ਹੋਰ ਬਹੁਤ ਵੱਡਿਆਂ ਲੋਕਾਂ ਨੇ ਜੋ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਧੱਕੇ ਨਾਲ ਖੋਹੀਆਂ ਜਾ ਰਹੀਆਂ ਨੇ। ਆ ਜਿਹੜੇ ਮਜ਼ਦੂਰ ਨੇ ਇਹ ਪੰਜ ਪੰਜ ਮਰਲਿਆਂ ਦੇ ਪਲਾਟਾਂ ਪਿੱਛੇ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਕੁਝ ਦਿੱਤਾ ਜਾ ਰਿਹਾ। ਮਤਲਬ ਜਿਹੜੀ ਸਰਕਾਰ ਹੈ ਜਿੰਨੇ ਵਾਅਦੇ ਪੂਰੇ ਆਈ ਸੀ ਕਰਕੇ ਕੋਈ ਵਾਅਦਾ ਨਹੀਂ ਪੂਰਾ ਕੀਤਾ। ਸਾਰੇ ਲੋਕ ਨੇ ਜਿਹੜੇ ਅੱਜ ਸਰਕਾਰ ਦੇ ਖਿਲਾਫ ਹੋਏ ਹੋਏ ਨੇ, ਸਾਰੇ ਵਰਗ ਨੇ ਜਿਹੜੇ ਅੱਜ ਸੰਘਰਸ਼ ਕਰ ਰਹੇ ਨੇ।
ਹਲਕਾ ਅਮਰਗੜ੍ਹ ਦੇ ਵਿੱਚ ਪੈਂਦਾ ਪਿੰਡ ਮੰਨਵੀ ਆ ਇਹ। ਇੱਥੋਂ ਦਾ ਜਿਹੜਾ ਐਮਐਲਏ ਆ, ਅਮਰਗੜ੍ਹ ਦਾ ਜਿਹੜਾ ਐਮਐਲਏ ਹੈਗਾ, ਸੁਣਨ ਦੇ ਵਿੱਚ ਇਹ ਵੀ ਦੋਨਾਂ ਤਰ੍ਹਾਂ ਦੀ ਹਮਾਇਤ ਕਰੀ ਜਾਂਦਾ, ਉਧਰ ਵੀ ਕਹਿੰਦਾ ਚੱਕ ਦੋ ਫੱਟੇ, ਦੂਜੇ ਨੂੰ ਕਹਿੰਦਾ ਮੈਂ ਹਟਾ ਦੂੰਗਾ।
ਬਿਲਕੁਲ ਇਹੀ ਹੈ, ਸਾਰਿਆਂ ਦਾ ਹੀ ਇਹੀ ਹਾਲ ਹੋਇਆ ਵਾ। ਜਿਹੜਾ ਕਿਤੇ ਜਾਂਦਾ ਹਰੇਕ ਬਸ ਗਾਹਾਂ ਵਾਲਾ ਕਹਿੰਦਾ ਅਸੀਂ ਤੇਰੀ ਮਦਦ ਕਰਦੇ ਹਾਂ। ਮਦਦ ਤਾਂ ਤਾਂ ਹੁੰਦੀ ਹੈ, ਉਹ ਇੱਥੇ ਅੱਜ ਲੋਕ ਸੰਘਰਸ਼ ਕਰ ਰਹੇ ਨੇ, ਪਿੰਡ ਦੇ ਵਿੱਚ ਮੁਜ਼ਾਹਰਾ ਕਰਨਾ ਹੈ, ਜਿਹਨੇ ਹਮਾਇਤ ਕਰਨੀ ਹੈ ਉਹ ਆਵੇ ਮੁਜ਼ਾਹਰੇ 'ਚ।
ਅਗਰ ਸੰਘਰਸ਼ ਲੰਬਾ ਵਿੱਢਿਆ ਜਾਂਦਾ, ਪੱਕੇ ਤੌਰ ਤੇ ਇੱਥੇ ਮੋਰਚਾ ਲਾਣਾ ਪੈ ਜਾਂਦਾ, ਕੀ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਬੈਠੂਗੀ ਆ ਕੇ?
ਦੇਖੋ, ਅਸੀਂ ਨਾਲ ਬੈਠਣ ਵਾਲੀ ਤਾਂ ਨਹੀਂ ਇਹ ਹੈਗੀ, ਕਿਉਂਕਿ ਜਿਹੜਾ ਇਹ ਮੋਰਚਾ ਹੈ ਇਹ ਪਿੰਡ ਦੇ ਲੋਕਾਂ ਵੱਲੋਂ, ਇੱਥੇ ਦੇ ਸਥਾਨਕ ਲੋਕਾਂ ਵੱਲੋਂ ਸ਼ੁਰੂ ਕੀਤਾ ਗਿਆ। ਇੱਥੇ ਸਾਡੇ ਇਸ ਪਿੰਡ ਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਦੀ ਇਕਾਈ ਨਹੀਂ ਕੋਈ ਹੈਗੀ, ਪਰ ਅਸੀਂ ਹਮਾਇਤ ਇਹਦੀ ਕਰ ਰਹੇ ਹਾਂ ਪੂਰੀ ਤਰ੍ਹਾਂ। ਅਸੀਂ ਪਹਿਲਾਂ ਵੀ ਮੋਰਚੇ ਦੇ ਵਿੱਚ ਆਉਂਦੇ ਹਾਂ, ਅੱਗੇ ਨੂੰ ਵੀ ਅਸੀਂ ਇਹਦੀ ਹਮਾਇਤ ਪੂਰੀ ਤਰ੍ਹਾਂ ਕਰਦੇ ਹਾਂ।
ਧੱਕਾ ਹੋਇਆ ਫਿਰ ਅਸੀਂ।
ਹਾਂ, ਜੇ ਕੋਈ ਇੱਥੇ ਧੱਕਾ ਹੁੰਦਾ ਹੈ ਇਹਨਾਂ ਲੋਕਾਂ ਨਾਲ ਤਾਂ ਅਸੀਂ ਪੂਰੀ ਤਰ੍ਹਾਂ ਹਮਾਇਤ ਦੇ ਵਿੱਚ ਆ ਕੇ ਖੜਾਂਗੇ। ਸੰਘਣੀ ਆਬਾਦੀ 'ਚ ਟਾਵਰ ਲਾਉਣੇ ਬੰਦ ਕਰੋ। ਟਾਵਰ ਕੰਪਨੀ ਦਾ ਹਮਾਇਤੀ ਪ੍ਰਸ਼ਾਸਨ ਮੁਰਦਾਬਾਦ। ਟਾਵਰ ਕੰਪਨੀ ਦਾ ਹਮਾਇਤੀ ਪ੍ਰਸ਼ਾਸਨ ਮੁਰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ।
ਜਸਵਿੰਦਰ ਸਿੰਘ ਹੈ ਵੀਰ ਜੀ।
ਜਸਵਿੰਦਰ ਭਰਾ, ਤੁਹਾਡੇ ਜ਼ਮੀਨ ਦੇ ਵਿੱਚ ਟਾਵਰ ਲੱਗ ਰਿਹਾ, ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ, ਕੀ ਕਾਰਨ ਮੰਨਦੇ ਵਿਰੋਧ ਕਰਨ ਦਾ?
ਹਾਂਜੀ ਵੀਰ। ਹਾਂਜੀ। ਇਹ ਕਾਰਨ ਵੀਰ ਜੀ ਇਹ ਹੈ ਜੀ, ਜੇ ਤਾਂ ਇਹ ਧਨਾੜ ਚੌਧਰੀ ਦੇ ਲੱਗਦਾ ਜੀ, ਜਿਹਦੇ ਕੋਲ ਕੰਪਨੀ ਪਹਿਲਾਂ ਆਈ ਸੀ ਜੀ, ਮੈਂ ਹੁਣ ਨਾਂ ਲੈਣਾ ਨਹੀਂ ਚਾਹੁੰਦਾ, ਵੈਸੇ ਸਭ ਲੋਕਾਂ ਨੂੰ ਪਤਾ ਹੈ ਜੀ। ਉਹ ਬੰਦੇ ਨੇ 30,000 ਰੁਪਇਆ ਮੰਗਿਆ ਸੀ ਜੀ ਇਸ ਟਾਵਰ ਲਾਉਣ ਦਾ ਜੀ। ਮੈਨੂੰ ਗਰੀਬ ਨੂੰ ਲੋੜ ਤੀ, ਮੇਰੇ ਕੋਲ ਆਹੀ ਜ਼ਮੀਨ ਆ 2 ਵਿੱਘੇ ਜੀ। ਇਹ ਮੇਰੀ ਮਾਂ ਹੈ, ਮੈਨੂੰ ਕੋਈ ਬੁਲਾਉਂਦਾ, ਮੇਰੇ ਦੋ ਭਰਾ ਨੇ ਜੀ, ਉਹਨਾਂ ਨੇ ਕਦੇ ਇਹਨਾਂ ਤੇ ਪੰਜੀ ਲਾਈ ਨਹੀਂ ਜੀ। ਚਲੋ ਸਰ ਦਾ ਗੱਲ ਇਹ ਹੈ ਸਰ, ਮੈਂ ਲਵਾ ਲਿਆ ਇਹ, ਮੈਨੂੰ ਨਹੀਂ ਪਤਾ ਕੰਪਨੀ ਨੇ ਜਿਹੜਾ ਕਿਰਾਇਆ ਦੱਸਿਆ ਮੈਂ ਓਨੇ ਚ ਲਵਾ ਲਿਆ।
ਕਿਹੜੀ ਕੰਪਨੀ ਦਾ ਟਾਵਰ ਹੈ?
ਇਹ ਜੀ ਇੰਡਸ ਕੰਪਨੀ ਦਾ ਜੀ।
ਓਕੇ।
ਇੰਡਸ ਦਾ ਜੀ। ਬਲਕਿ ਦੀ 20 ਮਈ ਨੂੰ ਜੀ ਐਗਰੀਮੈਂਟ ਹੋਇਆ ਇਹਦਾ, 20 ਮਈ ਤੋਂ 2 ਜੂਨ ਨੂੰ ਇਹਦਾ ਕੰਮ ਚੱਲਿਆ ਜੀ। ਇਹਦਾ ਤੁਸੀਂ ਇਹ ਲਾ ਲਓ ਵੀਰ ਜੀ, ਤੁਸੀਂ ਵੀ ਸਿਆਣੇ ਹੋ ਵੀ ਕੋਈ ਇਹ ਘਰੋਂ ਨਹੀਂ ਖੜਾ ਹੋਇਆ। ਜਿਹੜਾ ਇਹ ਸਮਾਨ ਹੈ ਬਕਾਇਦਾ ਸਾਨੂੰ ਆਹ ਪਹੀ ਲੱਗੀ ਹੋਈ ਹੈ ਜੀ। ਇਹ ਬੰਦੇ ਦੇ ਕੈਮਰੇ ਲੱਗੇ ਹੋਏ ਨੇ, ਸਾਹਮਣੇ ਦੇ ਕੈਮਰੇ ਲੱਗੇ ਹੋਏ ਨੇ। ਜੇ ਮੈਂ ਝੂਠ ਬੋਲਦਾ ਤਾਂ ਮੇਰੇ ਸਿਰ 'ਚ ਤੁਸੀਂ ਜੁੱਤੀਆਂ ਮਾਰਿਓ ਜੀ। ਇੱਕ ਮਹੀਨਾ ਕੰਮ ਚੱਲਿਆ ਜੀ ਇਸ ਟਾਵਰ ਦਾ ਜੀ, ਕਿਸੇ ਨੇ ਸਾਨੂੰ ਇਹ ਨਹੀਂ ਕਿਹਾ। ਦੇਖੋ ਖੜਾ ਹੋ ਗਿਆ ਇਹ, ਟੋਟਲ ਸਮਾਨ ਹੈਗਾ, ਸਿਰਫ ਇਹਦੇ ਵਿੱਚ ਕੇਬਲ ਦਾ ਕਨੈਕਸ਼ਨ ਬਾਕੀ ਹੈ ਜੀ।
ਉਹ ਬੰਦੇ ਨੇ ਜੀ ਐਸੀ ਚਾਲ ਖੇਡੀ ਸਾਡੇ ਨਾਲ ਵੀ ਇਸ ਬੰਦੇ ਨੇ ਘੱਟ ਦੇ ਵਿੱਚ ਕਿਉਂ ਲਵਾ ਲਿਆ, ਮੇਰੇ ਕਿਉਂ ਨਾ ਲੱਗਿਆ। ਉਹਨੂੰ ਅਸਲ ਦਾ ਇਹਦੇ ਵਿੱਚ ਮਨ ਇਹ ਹੋ ਗਿਆ ਵੀ ਖਾਨੀ ਇਹਨੂੰ ਇਹ ਟਾਵਰ ਵਾਲੇ ਕੀ ਹੋਰ ਦੇ ਕੇ ਜਾਣਗੇ ਜੀ, ਜਿਹਦੇ ਕਾਰਨ ਉਹਨੇ ਜੀ ਮੇਰੇ ਦੋ ਸਕੇ ਭਰਾ ਨਾਲ ਖੜੇ ਕਰਕੇ ਮੇਰੇ ਵਿਰੁੱਧ ਉਹ ਬੰਦੇ ਨੇ ਜੀ ਇਹਦਾ ਆਪਦਾ ਸੰਘਰਸ਼ ਵਿੱਢਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਜੀ ਪਹਿਲਾਂ ਉਹਨਾਂ ਨੇ ਜੀ ਜਦ ਇਹ ਟਾਵਰ ਕੰਪਲੀਟ ਹੋ ਗਿਆ, ਜਿੱਦੇ ਇਹਦੇ ਵਿੱਚ ਕੇਬਲ ਪੈਣ ਆਈ ਜੀ, ਇਹਨਾਂ ਨੇ ਉਹ ਬੰਦੇ ਦਾ ਘਿਰਾਓ ਕਰਵਾਤਾ ਗੱਜਣ ਮਾਜਰਾ ਸਾਹਿਬ ਦੇ ਕਹਿਣ ਤੇ ਵੀ ਸਾਨੂੰ ਗੱਜਣ ਮਾਜਰੇ ਨੇ ਕਿਹਾ ਵੀ ਤੁਸੀਂ ਇਹ ਬੰਦਿਆਂ ਦਾ ਘਿਰਾਓ ਕਰੋ ਜੀ, ਜਦ ਕਿ ਗੱਜਣ ਮਾਜਰਾ ਸਾਹਿਬ ਉਰੇ ਨਹੀਂ ਪਹੁੰਚੇ ਜੀ। ਨੰਬਰ 2 ਜੀ, ਇਹਨਾਂ ਨੇ ਜੀ ਉਹ ਬੰਦੇ ਜਿਹੜੇ ਬਿਜਲੀ ਦਾ ਕਨੈਕਸ਼ਨ ਦੇਣਾ ਤੇ ਉਹਨਾਂ ਦੀਆਂ ਗੱਡੀਆਂ ਰੋਕ ਲਈਆਂ ਜੀ। ਉਹਨਾਂ ਨੂੰ ਕਹਿੰਦੇ ਵੀ ਅਸੀਂ ਅੱਗ ਲਾਵਾਂਗੇ ਤੁਹਾਡੀਆਂ ਗੱਡੀਆਂ ਨੂੰ ਜੀ। ਉਹ ਕਹਿੰਦੇ ਵੀ ਚਲੋ ਅਸੀਂ ਨਹੀਂ ਭਾਈ ਪਾਉਂਦੇ, ਜਿੱਦੇ ਤੁਹਾਡਾ ਹੋਊਗਾ ਤਾਂ ਸਾਨੂੰ ਦੱਸ ਦਿਓ।
ਇਹਨਾਂ ਦਾ ਇਹ ਵੀ ਪ੍ਰਦਰਸ਼ਨ ਕਰਨ ਦਾ ਆਰੋਪ ਲਗਾਇਆ ਜਾਂਦਾ ਵੀ ਜਿਹੜੀ ਕੰਪਨੀ ਟਾਵਰ ਲਾ ਰਹੀ ਆ, ਉਹਨਾਂ ਕੋਲ ਪਰਮਿਸ਼ਨ ਨਹੀਂ ਹੈਗੀ।
ਬਿਲਕੁਲ, ਐਨਓਸੀ ਵੀਰ ਜੀ, ਨਹੀਂ, ਨਹੀਂ, ਇੱਕ ਮਿੰਟ। ਐਸਐਚਓ ਸਾਹਿਬ ਕੋਲ ਗਏ ਜੀ ਅਸੀਂ 12 ਤਰੀਕ ਨੂੰ ਜੀ, ਪਿਛਲੀ ਜੂਨ ਦੀ 12 ਤਰੀਕ ਨੂੰ ਐਸਐਚਓ ਸਾਹਿਬ ਕੋਲ ਗਏ। ਇਹਨਾਂ ਨੇ ਬਲਕਾ ਇਕੱਠ ਰੱਖਿਆ ਉੱਥੇ। ਉਹਨੂੰ ਟੋਟਲ ਜਿੰਨੀ ਐਨਓਸੀ ਤੀ, ਜਿੰਨੇ ਕਾਗਜ਼ ਤੇ ਜੀ, ਜਿੰਨੀ ਇਹਦੀ ਉਹ ਤੀ ਜੀ, ਵੀ ਦੱਸ ਰਹੇ ਤੇ ਵੀ ਇਹ ਤੋਂ ਖਤਰਨਾਕ ਆ। ਉਹ ਕਹਿੰਦੇ ਜੀ ਸਾਡੀ ਕੰਪਨੀ ਨੇ ਹਾਮੀ ਭਰੀ ਹੈ ਵੀ ਤੁਸੀਂ ਟੈਸਟਿੰਗ ਕਰਾ ਲਓ, 10 ਲੱਖ ਰੁਪਇਆ ਕੰਪਨੀ ਸਿਰ ਜੁਰਮਾਨਾ, ਤੇ ਜਿਹੜੇ ਜਾਨਵਰ ਤੇ ਕਰਨੀ ਆ ਉਹਦੇ ਜਾਨਵਰ ਤੇ ਕਰਾ ਲਓ, ਅਸੀਂ ਟਾਵਰ ਇੱਥੇ ਹੀ ਬੰਦ ਕਰਾਂਗੇ ਜੀ। ਲੇਕਿਨ ਐਸਐਚਓ ਸਾਹਿਬ ਨੇ, ਡੀਸੀ ਸਾਹਿਬ ਦੀ ਮਨਜ਼ੂਰੀ ਹੈ ਜੀ, ਐਨਓਸੀ ਸਿਰੇ ਤੱਕ। ਹੁਣ ਵੀ ਐਸਡੀਐਮ ਸਾਹਿਬ ਪਰਸੋਂ ਆ ਕੇ ਗਏ ਨੇ, ਪਰਸੋਂ ਆਪਣੇ ਜੁਮੇ ਵਾਲੇ ਦਿਨ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਸਾਡੇ ਕੋਲ ਕਾਗਜ਼ ਪੱਤਰ ਇਹਨਾਂ ਦੇ ਪੂਰੇ ਨੇ ਜੀ। ਇਹ ਵੀਰ ਜੀ ਅਸਲ ਹੋ ਗਈ ਜੀ ਗੱਲ ਕੁਛ ਨਹੀਂ ਹੈਗੀ, ਸਿਰਫ ਇਹ ਇੱਕ ਧੌਣ ਦੇ ਵਿੱਚ ਕੀਲਾ ਗੱਡਿਆ ਗਿਆ ਜੀ। ਵੀ ਜੇ ਤਾਂ ਹੁਣ ਬੰਦਾ ਉੱਠਦਾ ਜੀ ਤਾਂ ਵੇਚ, ਇੱਥੋਂ ਤੱਕ ਕਿ ਮੈਨੂੰ ਕਿਹਾ ਗਿਆ, ਮੈਂ ਝੂਠ ਨਹੀਂ ਬੋਲਦਾ, ਸ਼ਾਮ ਦਾ ਟਾਈਮ ਆ, ਦਾੜ੍ਹੀ ਰੱਖਿਆ, ਸਵੇਰੇ ਉੱਠ ਕੇ ਪਾਠ ਕਰਦਾ ਜੀ, ਵੀ ਉਹ ਬੰਦੇ ਦੇ ਪੈਰ ਫੜ ਲੈ ਤੂੰ ਜਾ ਕੇ। ਜਿਹੜੇ
ਕੁੱਲ ਮਿਲਾ ਕੇ ਇਹਦੇ ਵਿੱਚ ਇਹ ਤੁਹਾਡੇ ਕਹਿਣ ਦਾ ਭਾਵ ਆ ਵੀ ਤੁਹਾਨੂੰ ਨੀਵਾਂ ਦਿਖਾਇਆ ਜਾ
ਨੀਵਾਂ ਦਿਖਾਇਆ। ਔਰ ਮੈਂ ਉਹ ਬੰਦੇ ਦਾ ਨਾਂ, ਜੇ ਮੇਰੇ ਤੋਂ ਪੱਤਰਕਾਰ ਭਾਈ ਵੀਰ ਲੈਣਗੇ ਵੀ ਉਹ ਬੰਦੇ ਦਾ ਨਾਂ ਮਾਲਾ ਦੇ ਦੇ, ਮੈਂ ਦੇਣ ਨੂੰ ਤਿਆਰ ਹਾਂ ਦੋਹਾਂ ਬੰਦਿਆਂ ਦਾ। ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਚਲੋ ਜੀ ਤੁਹਾਡੀ ਸਹਿਮਤ ਨਾਲ ਮੈਂ ਬੰਦੇ ਦੇ ਪੈਰ ਫੜ ਲੈਣਾ, ਠੀਕ ਹੈ, ਪਰ ਮੈਨੂੰ ਐਂ ਕਰੋ ਸਰਪੰਚ ਦੇ ਮੈਂ ਸੱਦਦਾ, ਮੈਂ ਉਹਨੂੰ ਉੱਥੇ ਜਾ ਕੇ ਪੁੱਛ ਲਾਂ ਵੀ ਮੇਰਾ ਕਸੂਰ ਕੀ ਹੈ। ਉਹ ਕਹਿੰਦਾ ਨਾ, ਤੈਂ ਪੈਰ ਫੜ ਲੈਣੇ ਦਿਨੇ 11 ਵਜੇ ਜਦੋਂ ਇੱਥੇ ਇਕੱਠ ਹੋਇਆ ਹੋਊਗਾ। ਦੱਸੋ ਜੀ, ਹੁਣ ਤੁਸੀਂ ਐਂ ਦੱਸੋ, ਤੁਸੀਂ ਵੀ ਇੱਕ ਗੁਰੂ ਵਾਲੇ ਹੋ, ਵੀ ਗੁਰੂ ਨੇ ਆਪਾਂ ਨੂੰ ਇਹ ਗੱਲ ਕਹੀ ਹੈ ਵੀ ਜੇ ਜ਼ੁਲਮ ਕਰਨਾ ਤਾਂ ਜ਼ੁਲਮ ਸਹਿਣਾ, ਵੀ ਆਪਾਂ ਝੁਕ ਸਕਦੇ? ਤੁਸੀਂ ਵੀਰ ਜੀ ਪਹਿਲੇ ਪੱਤਰਕਾਰ ਦੇ ਕੋਲ ਇੰਨੀਆਂ ਵੀਡੀਓ ਨੇ ਜੀ ਕਿ ਸਾਨੂੰ ਕੁਛ। ਉਦੋਂ ਬਾਅਦ ਸੀਰਾ ਬਨਭੌਰਾ ਆਇਆ ਜੀ, ਸੀਰਾ ਬਨਭੌਰਾ ਧਰਨਾ ਲਵਾ ਕੇ ਗਿਆ ਜੀ ਇਹ ਉਰੇ। ਮੇਰੀ ਮਾਂ ਤੇ ਮੇਰੇ ਘਰ ਵਾਲੀ, ਅਸੀਂ ਉਹਨੂੰ ਸੱਦਿਆ, ਉਹਨੇ ਮੈਨੂੰ ਵੀ ਜਾਣਦਾ ਸੀ ਉਹ ਬੰਦਾ, ਮੈਨੂੰ ਕਹਿੰਦਾ ਮੇਰੇ ਕੋਲ ਜੀ, ਉਹ ਇੱਥੋਂ ਦੀ ਭੱਜ ਕੇ ਆਇਆ, ਹਰੇ ਦੇ ਵਿੱਚ ਦੀ ਉਰੇ ਆ ਕੇ ਬੈਠਾ। ਮੈਨੂੰ ਇਹਨੇ ਇੰਨੀ ਸਲਾਹ ਦਿੱਤੀ ਹੈ, ਕਹਿੰਦਾ ਜਿੱਥੇ ਮਰਜ਼ੀ ਫਿਰ ਲੈਣ, ਇਹਨਾਂ ਦਾ ਟਾਵਰ ਨਹੀਂ, ਤੁਹਾਡਾ ਟਾਵਰ ਨਹੀਂ ਰੁਕ ਸਕਦਾ, ਤੁਸੀਂ ਜਿੱਤੋਗੇ ਜਿੱਤੋਗੇ। ਚਲੋ ਮੈਂ ਕਿਹਾ, ਔਰ ਮੈਂ ਉਹਨੂੰ ਕਿਹਾ ਵੀਰੇ ਜਿਹੜਾ ਧਰਨਾ ਲਵਾ ਗਿਆ, ਉਹਨੇ ਇਹ ਗੱਲ ਕਹੀ ਹੈ ਜੀ, ਕਹਿੰਦਾ 20,000 ਰੁਪਇਆ ਕਿਸੇ ਬੰਦੇ ਨੂੰ ਦਵਾ ਦੇਣਾ, ਤੇਰਾ ਧਰਨਾ ਉਠਾ ਦੇਣਾ ਜੀ। ਸੀਰੇ ਬਲਭੌਰੇ ਨੇ ਇਹ ਗੱਲ ਕਹੀ। ਦੱਸੋ ਅੱਜ ਵਾਲਾ ਆਉਣ ਵਾਲਾ ਲੀਡਰ, ਮੈਂ ਸੁਖਬੀਰ ਬਾਦਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹਨੂੰ ਤੂੰ ਕਹਿ ਰਿਹਾ ਵੀ ਬੰਦਾ ਤੁਹਾਨੂੰ ਤੁਸੀਂ ਉਹ ਕੈਂਡੀਡੇਟ ਖੜਾਉਣ ਨੂੰ ਫਿਰਦਾ ਹੈ, ਵੀ ਇਹ ਜਿਤਵਾਊਗਾ ਜਿਹੜਾ ਪਹਿਲਾਂ ਹੀ। ਦੇਖੋ ਉਸ ਦਿਨ ਜੀ ਉਦੋਂ ਬਾਅਦ ਇਹ ਆਇਆ ਬੰਦਾ, ਉਹਦੀ ਅਸੀਂ ਨੇ ਜੀ ਜਦ ਮੈਂ ਉਹਨੂੰ ਪੈਸੇ ਨਾ ਦਿੱਤੇ ਜੀ, ਮੈਨੂੰ ਤਾਂ ਉਹ ਕਹਿ ਕੇ ਗਿਆ, ਭੋਗ ਤੇ ਮਿਲਿਆ ਜੀ, ਸਾਡੇ ਪਿੰਡ ਭੋਗ ਤੇ ਜੀ, ਮੈਨੂੰ ਉਹ ਕਹਿ ਕੇ ਗਿਆ ਬੰਦਾ, ਕਹਿੰਦਾ ਵੀ ਮੈਂ ਤਾਂ ਬਾਈ, ਮੈਂ ਕਿਹਾ ਵੀਰੇ ਤੂੰ ਤਾਂ ਸਾਡੇ ਜੜ੍ਹਾਂ 'ਚ ਬਿਠਾਇਆ। ਕਹਿੰਦਾ ਬਿਠਾਉਣ ਵਾਲਾ ਰੱਬ ਹੈ। ਮੈਂ ਕਿਹਾ ਵੀ ਠਾਲੂ ਵੀ ਫਿਰ ਪਰਮਾਤਮਾ ਹੀ, ਕੋਈ ਗੱਲ ਨਹੀਂ, ਗੁਰੂ ਘਰ ਆਪਾਂ ਖੜਾ। ਮੈਨੂੰ ਕਹਿੰਦਾ ਬਾਈ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਜਾਨਾ ਲਸੋਈ ਭੋਗ ਤੇ। ਆ ਕੇ ਵੀਰੇ ਇੱਥੇ ਬਹਿ ਗਿਆ। ਉਹਨੇ ਬੰਦੇ ਨੇ ਇਹ ਗੱਲ ਕਹੀ ਆ, ਸਾਡੀ ਆ ਮੋਰੀਆ ਸਾਰਾ ਕੁਝ ਸੁਣਦਾ ਜੀ।
ਮੈਂ ਤੁਹਾਡੀ ਗੱਲ ਵਿਚਾਲੇ ਟੋਕੂੰਗਾ, ਖਬਰ ਲੰਬੀ ਹੋ ਜੂਗੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਹੁਣ ਅੰਤ ਦੇ ਵਿੱਚ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਜੀ, ਦੇਖੋ ਜੇ ਇਹ ਅਸੀਂ ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਜੀ, ਠੀਕ ਹੈ ਜੀ, ਨਾ ਇਹਨਾਂ ਨਾਲ, ਬਲਕਿ ਸਾਨੂੰ ਗਲਤ ਬੋਲਦੇ, ਜੇ ਅਸੀਂ ਉਰੇ ਆ ਕੇ ਵੀ ਬਹਿ ਜਾਂਦੇ ਹਾਂ ਤਾਂ ਵੀ ਸਾਨੂੰ ਇਹ ਗਲਤ ਬੋਲਦੇ ਨੇ। ਜਨਾਨੀਆਂ ਇਹ ਕਹਿੰਦੀਆਂ ਨੇ ਵੀ ਇਹ ਸਾਨੂੰ ਜੀ ਗੰਦੀ ਨਜ਼ਰ ਨਾਲ ਦੇਖਦੇ ਨੇ। ਦੱਸੋ ਅਸੀਂ ਖੇਤ ਵੱਲ ਵੀ ਨਿਕਲਣੋਂ ਪਰੇਸ਼ਾਨ ਹੋਏ ਪਏ ਹਾਂ ਜੀ। ਉਹ ਮੇਰਾ ਬਾਪ ਹੈ ਜੀ, ਉਹ ਮੇਰੀ ਮਾਂ, ਸਾਰੇ ਅਸੀਂ ਪਰੇਸ਼ਾਨ ਹਾਂ ਜੀ। ਅਸੀਂ ਤਾਂ ਇਹ ਗੱਲ ਕਹਿ ਰਹੇ ਵੀ ਦੇਖੋ ਇਹਨਾਂ ਦੀ ਲੜਾਈ ਹੈਗੀ ਜੀ ਕੰਪਨੀ ਨਾਲ, ਠੀਕ ਹੈ ਜੀ। ਅਗਰ ਇਹਨੂੰ ਉੱਪਰਲਾ ਸਿਸਟਮ ਚਲਾਉਂਦਾ ਹੈ, ਕਾਗਜ਼ ਪੱਤਰ ਤਾਂ ਉਹਨਾਂ ਨੇ ਦੇਖਣੇ ਨਹੀਂ ਜੀ। ਜੇ ਤਾਂ ਇਹ ਚੱਲਦਾ ਜੀ ਸਾਨੂੰ ਤਾਂ ਵੀ ਕੋਈ ਤਕਲੀਫ ਨਹੀਂ, ਚਾਹੇ ਖੜਦਾ ਸਾਂ ਵੀ ਕੋਈ ਤਕਲੀਫ। ਅਸੀਂ ਨੇ ਕੰਪਨੀ ਨੂੰ ਆਪਦਾ ਕੰਮ ਕਰਕੇ ਦਿੱਤਾ, ਪਰ ਅਸੀਂ ਕੰਪਨੀ ਦੇ ਉੱਤੋਂ ਜੀ ਆਪਦਾ ਅਸੀਂ ਸਾਨੂੰ ਤਾਂ ਕੰਪਨੀ ਕਿਰਾਇਆ ਦਊਗੀ ਜੀ, ਕਿਉਂਕਿ ਅਸੀਂ ਜਗ੍ਹਾ ਰੁੱਧ ਲਈ ਜੀ, ਠੀਕ ਹੈ ਨਾ ਜੀ। ਸਾਡਾ ਇਹਨਾਂ ਨਾਲ ਕਿਸੇ ਨਾਲ ਕੋਈ ਮਸਲਾ ਨਹੀਂ, ਸਾਡੇ ਤੇ ਕੋਈ ਇਲਜ਼ਾਮ ਲਾਉਣ ਜੀ, ਕੁਛ ਝੂਠ ਬੋਲਣਗੇ ਜੀ।
ਬਸ।
ਓਕੇ।